ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਤਿਹਾਸਕ ਗੁਰੂ ਘਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ, ਸੁਲਤਾਨਪੁਰ ਲੋਧੀ ਦਾ ਗੁਰੂ ਘਰ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਇੱਕ ਔਰਤ ਦੀ ਗੁਰੂ ਘਰ 'ਚ ਨਤਮਸਤਕ ਹੋਣਾ ਹੀ ਔਰਤ ਦੀ ਮੌਤ ਹੋ ਗਈ ਹੈ। ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਇਹ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਫਿਲਹਾਲ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਦੁਪਹਿਰ ਦੇ ਸਮੇਂ ਇਹ ਔਰਤ ਆਈ ਸੀ। ਜਿਸ ਵੇਲੇ ਉਹ ਗੁਰੂ ਘਰ ਦੇ ਅੰਦਰ ਨਤਮਸਤਕ ਹੋਣ ਲੱਗੀ ਸੀ, ਬਾਬੇ ਨਾਨਕ ਦੇ ਗੁਰੂ ਕਹਿ ਸਕਦੇ ਹੋ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਪਹੁੰਚੀ। ਗੁਰੂ ਘਰ ਇਤਿਹਾਸਕ ਗੁਰੂ ਘਰ ਹੈ, ਜਿੱਥੋਂ ਦੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ, ਔਰਤ ਦੇਖਦੇ ਦੇਖਦੇ ਜ਼ਮੀਨ ਤੇ ਡਿੱਗ ਪੈਂਦੀ ਹੈ ਤੇ ਆਪਣੇ ਸਵਾਸਾਂ ਦੀ ਪੂੰਜੀ ਇੱਥੇ ਹੀ ਖਤਮ ਕਰ ਜਾਂਦੀ ਹੈ। ਫਿਲਹਾਲ ਬੇਹੱਦ ਮੰਦਭਾਗੀ ਇਹ ਤਸਵੀਰ ਕਹੀ ਜਾ ਸਕਦੀ ਹੈ, ਪਰ ਗੁਰੂ ਘਰ ਦੇ ਅੰਦਰ ਇਸ ਔਰਤ ਨੇ ਪ੍ਰਾਣ ਤਿਆਗ ਦਿੱਤੇ ਨੇ। ਇਹ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਉਸ ਇਤਿਹਾਸਕ ਗੁਰੂ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਅੱਜ ਦੁਪਹਿਰ ਦੇ ਸਮੇਂ ਇੱਕ ਔਰਤ ਦੀ ਮੌਤ ਹੋਈ ਹੈ। ਬੇਹੱਦ ਮੰਦਭਾਗੀਆਂ ਇਹ ਤਸਵੀਰਾਂ ਲਾਈਵ ਕਹੀਆਂ ਜਾ ਸਕਦੀਆਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ। ਫਿਲਹਾਲ ਇਹਨਾਂ ਤਸਵੀਰਾਂ ਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਇਹਨਾਂ ਤਸਵੀਰਾਂ ਨੂੰ ਸ਼ੇਅਰ ਕੀਤਾ ਜਾ ਸਕਦਾ ਹੈ, ਪਰ ਸੁਲਤਾਨਪੁਰ ਲੋਧੀ ਸਾਹਿਬ ਦੇ ਇਤਿਹਾਸਕ ਗੁਰੂ ਘਰ ਦੇ ਅੰਦਰਲੀਆਂ ਇਹ ਤਸਵੀਰਾਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰੂ ਘਰ ਸ੍ਰੀ ਬੇਰ ਸਾਹਿਬ ਵਿਖੇ ਅਨੋਖੀ ਘਟਨਾ ਵਾਪਰੀ ਹੈ। ਇੱਕ 65 ਸਾਲਾ ਬਜ਼ੁਰਗ ਮਾਤਾ ਗੁਰੂ ਘਰ ਦੇ ਵਿੱਚ ਪਹੁੰਚੀ ਹੈ। ਫਿਲਹਾਲ ਬਹੁਤ ਹੀ ਵੱਡੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਇਤਿਹਾਸਕ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਇਹ ਮਾਤਾ ਦੁਪਹਿਰ ਦੇ ਸਮੇਂ ਪਹੁੰਚੀ ਸੀ। ਦੁਪਹਿਰ ਦੇ ਸਮੇਂ ਪਹੁੰਚੀ ਇਹ ਮਾਤਾ, ਦੱਸਿਆ ਜਾਂਦਾ ਹੈ ਕਿ ਜਦੋਂ ਲਾਈਨ 'ਚ ਲੱਗਣ ਤੋਂ ਬਾਅਦ ਗੁਰੂ ਘਰ ਦੇ ਅੰਦਰ ਪਹੁੰਚੀ ਹੈ, ਨਤਮਸਤਕ ਹੁੰਦੀ ਹੈ, ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀ ਹੈ ਤੇ ਇਸੇ ਦੌਰਾਨ ਉਹ ਉਸਦੇ ਆਪਣੇ ਸਵਾਸ ਤਿਆਗ ਦਿੰਦੀ ਹੈ। ਤੁਸੀਂ ਤਸਵੀਰ 'ਚ ਵੇਖ ਸਕਦੇ ਹੋ, ਗੇਟ ਦੇ ਉੱਤੇ ਨਤਮਸਤਕ ਹੋ ਕੇ ਅੰਦਰ ਵਧ ਰਹੀ, ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਵਧ ਰਹੀ ਇਹ ਔਰਤ, ਬਜ਼ੁਰਗ ਔਰਤ, ਮਹਿਲਾ ਹੈ, 65 ਸਾਲਾਂ ਵਰ੍ਹੇ ਦੀ ਉਮਰ ਦੱਸੀ ਜਾ ਰਹੀ ਹੈ। ਅਚਾਨਕ ਦੇਖਦੇ ਦੇਖਦੇ ਹੇਠਾਂ ਡਿੱਗ ਪੈਂਦੀ ਹੈ। ਬਸ ਇਸ ਤੋਂ ਬਾਅਦ ਇਸ ਮਾਤਾ ਨੇ ਇੱਥੇ ਹੀ ਆਪਣੇ ਸਵਾਸ ਤਿਆਗ ਦਿੱਤੇ ਨੇ। ਕੜਾਹ ਪ੍ਰਸ਼ਾਦ ਦੀ ਦੇਗ ਲੈਣੀ ਸੀ ਇੱਥੋਂ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਮਾਤਾ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਨੇ, ਸਵਾਸ ਤਿਆਗ ਦਿੱਤੇ ਨੇ। ਸ਼੍ਰੀ ਬੇਰ ਸਾਹਿਬ ਦੀਆਂ ਤਸਵੀਰਾਂ ਨੇ। ਸੁਲਤਾਨਪੁਰ ਲੋਧੀ ਦਾ ਸਭ ਤੋਂ ਇਤਿਹਾਸਕ ਗੁਰਦੁਆਰਾ ਮੰਨਿਆ ਜਾਂਦਾ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਇਹ ਅੱਜ ਇੱਕ ਮਾਤਾ ਨੇ ਗੁਰੂ ਘਰ 'ਚ ਨਤਮਸਤਕ ਹੋਣ ਦੇ ਸਮੇਂ ਸਵਾਸ ਤਿਆਗ ਦਿੱਤੇ ਨੇ। ਬਹੁਤ ਵੱਡੀਆਂ ਤਸਵੀਰਾਂ ਨੇ ਗੁਰੂ ਘਰ ਦੇ ਅੰਦਰਲੀਆਂ, ਇਹ ਲਾਈਵ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ ਜੋ CCTV ਕੇ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਗੁਰੂ ਘਰ ਦੇ ਅੰਦਰ ਮਾਤਾ ਨੂੰ ਜਿਵੇਂ ਡਿੱਗ ਪੈਂਦੀ ਹੈ ਤਾਂ ਉਸ ਨੂੰ ਤੁਰੰਤ ਸੇਵਾਦਾਰ ਤੇ ਉਸਦੇ ਪਰਿਵਾਰਕ ਮੈਂਬਰ ਚੁੱਕ ਕੇ ਬਾਹਰ ਲੈ ਜਾਂਦੇ ਨੇ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਉਸ ਮਾਤਾ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਪਣੇ ਪਰਿਵਾਰਕ ਮੈਂਬਰਾਂ ਨਾਲ ਇਹ ਮਾਤਾ ਗੁਰੂ ਘਰ ਪਹੁੰਚੇ ਨੇ।
ਇਸੇ ਦੌਰਾਨ ਦੱਸਿਆ ਜਾਂਦਾ ਹੈ ਕਿ ਪ੍ਰਸ਼ਾਦ ਲੈਣ ਲਈ ਬੀਬੀਆਂ ਦੀ ਲਾਈਨ ਲੱਗੀ ਸੀ, ਉੱਥੇ ਰੁਕੇ, ਰੁਕਦੇ ਨੇ, ਪਰ ਅਚਾਨਕ ਇਹ ਮਾਤਾ ਹੇਠਾਂ ਡਿੱਗ ਜਾਂਦੇ ਨੇ। ਵੇਖਦੇ ਹੀ ਵੇਖਦੇ ਗੁਰੂ ਘਰ ਦੇ ਅੰਦਰ ਹੀ ਇਸ ਮਾਤਾ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਨੇ, ਜਿਸ ਦਾ ਇਹ ਲਾਈਵ ਵੀਡੀਓ ਤੁਸੀਂ ਵੇਖ ਪਾ ਰਹੇ ਹੋ। ਫਿਲਹਾਲ ਬਹੁਤ ਮੰਦਭਾਗੀਆਂ ਤਸਵੀਰਾਂ ਨਾਲ ਤੁਹਾਡੀ ਸਕਰੀਨ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ, ਪਰ ਇਹਨਾਂ ਤਸਵੀਰਾਂ ਤੇ ਕੁਝ ਤੁਹਾਡੀਆਂ ਪ੍ਰਤੀਕਿਰਿਆਵਾਂ ਮਿਲ ਰਹੀਆਂ ਨੇ, ਜਿਸ ਤਰੀਕੇ ਐਂਡਲੈਸ ਪ੍ਰੀਤ ਲਿਖਦੇ ਨੇ ਵਾਹਿਗੁਰੂ ਜੀ, ਮੀਨੂ ਸੋਨੀ ਲਿਖਦੇ ਨੇ ਵਾਹਿਗੁਰੂ ਜੀ, ਉੱਥੇ ਹੀ ਐਂਡਲੈਸ ਪ੍ਰੀਤ ਦੀ ਪ੍ਰਤੀਕਿਰਿਆ ਲਿਖਦੇ ਨੇ ਕਿ ਕਰਮਾਂ ਵਾਲੀ ਹੈ ਮਾਤਾ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਪਰ ਫਿਲਹਾਲ ਇਹ ਤਸਵੀਰਾਂ ਗੁਰੂ ਘਰ ਦੀਆਂ ਨੇ, ਸੁਲਤਾਨਪੁਰ ਲੋਧੀ ਸਾਹਿਬ ਦੇ ਗੁਰੂ ਘਰ ਦੀਆਂ ਇਹ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਗੁਰੂ ਘਰ ਪਹੁੰਚੀ ਸੀ ਇਹ ਮਹਿਲਾ, ਆਪਣੇ ਪਰਿਵਾਰਕ ਮੈਂਬਰਾਂ ਨਾਲ ਪਹੁੰਚੀ ਹੈ, ਪਰ ਅਚਾਨਕ ਹੀ ਇਸ ਮਹਿਲਾ ਦੀ ਤਬੀਅਤ ਖਰਾਬ ਹੋਈ, ਇਸ ਬਜ਼ੁਰਗ ਦੀ ਤਬੀਅਤ ਖਰਾਬ ਹੋਣ ਲੱਗ ਪੈਂਦੀ ਹੈ। ਦੇਖਦੇ ਦੇਖਦੇ ਇਹ ਪ੍ਰਸ਼ਾਦ ਲੈਣ ਦੇ ਸਮੇਂ ਹੇਠਾਂ ਡਿੱਗ ਜਾਂਦੇ ਨੇ। ਬਸ ਫਿਰ ਕੀ ਸੀ, ਉੱਥੇ ਆਪਣੇ ਸਵਾਸਾਂ ਦੀ ਪੂੰਜੀ ਨੂੰ ਕਹਿ ਸਕਦੇ ਹੋ ਵਿਰਾਮ ਦੇ ਜਾਂਦੇ ਨੇ, ਸਮਾਪਤ ਹੋ ਜਾਂਦੀ ਹੈ ਇਹਨਾਂ ਦੀ ਸਵਾਸਾਂ ਦੀ ਪੂੰਜੀ ਤੇ ਉੱਥੇ ਇਹਨਾਂ ਦੀ ਬਾਅਦ ਵਿੱਚ ਮੌਤ ਹੋਈ ਦੱਸੀ ਜਾ ਰਹੀ ਹੈ। ਫਿਲਹਾਲ ਇਹ ਵੱਡੀਆਂ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਗੁਰੂ ਘਰ ਦੇ ਅੰਦਰ ਨਤਮਸਤਕ ਹੋਣ ਦੇ ਲਈ ਆਈ ਬੇਬੇ ਆਪਣੇ ਸਵਾਸ ਤਿਆਗ ਗਈ ਹੈ। ਇਹ ਤਸਵੀਰ ਹੈ, ਇਤਿਹਾਸਕ ਗੁਰੂ ਘਰ ਹੈ ਸੁਲਤਾਨਪੁਰ ਲੋਧੀ ਸਾਹਿਬ ਦਾ, ਜਿੱਥੇ ਕਿ ਅੱਜ ਦੁਪਹਿਰ ਦੇ ਸਮੇਂ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ। ਅਨੋਖੀ ਘਟਨਾ ਜ਼ਰੂਰ ਕਹੀ ਜਾ ਸਕਦੀ ਹੈ ਕਿ ਨਤਮਸਤਕ ਹੋਣ ਦੇ ਲਈ ਬੀਬੀ ਗੁਰੂ ਸਾਹਿਬ ਦੇ ਅੱਗੇ ਹੀ ਆਪਣੇ ਪ੍ਰਾਣ ਤਿਆਗ ਗਈ ਹੈ। ਮਹਿਲਾ ਦੀ ਮੌਤ ਦਾ ਕਾਰਨ ਹਾਲਾਂਕਿ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ। 65 ਸਾਲ ਬਜ਼ੁਰਗ ਮਾਤਾ ਸੀ, ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਆਏ, ਪਰਿਵਾਰ ਸਮੇਤ ਪਹੁੰਚੇ ਸਨ। ਜਦੋਂ ਦਾਖਲ ਹੋਣ ਲੱਗੇ ਗੁਰੂ ਘਰ ਦੇ, ਉੱਥੇ ਹੀ ਚੱਕਰ ਖਾ ਕੇ ਡਿੱਗ ਗਏ ਨੇ। ਬਾਅਦ ਵਿੱਚ ਜਦੋਂ ਪਰਿਵਾਰ ਵੱਲੋਂ ਉਸ ਬਜ਼ੁਰਗ ਮਾਤਾ ਨੂੰ ਕੁਝ ਨੇੜਲੇ ਲੋਕਾਂ ਦੀ ਸਹਾਇਤਾ ਦੇ ਨਾਲ ਹਸਪਤਾਲ ਲਿਆਂਦਾ ਗਿਆ ਤਾਂ ਪਤਾ ਲੱਗਿਆ ਕਿ ਉਸ ਬਜ਼ੁਰਗ ਮਾਤਾ ਦੀ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋ ਗਈ ਹੈ। ਦਰਅਸਲ ਇਹ ਅਜੀਬੋਗਰੀਬ ਮਾਮਲਾ, ਘਟਨਾ ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਸਿੱਖੀ ਦੇ ਸਿਧਾਂਤਾਂ ਦੇ ਸੰਸਥਾਪਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਸਭ ਤੋਂ ਲੰਮਾ ਸਮਾਂ ਬਤੀਤ ਕੀਤਾ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਦੱਸਿਆ ਗਿਆ ਕਿ ਇਸ ਬਜ਼ੁਰਗ ਮਾਤਾ ਦੇ ਨਾਲ ਉਸ ਦੇ ਪਰਿਵਾਰ ਵੀ ਨਤਮਸਤਕ ਹੋਣ ਲਈ ਆਇਆ ਸੀ। ਕਿਸੇ ਕੇਸ ਵਿੱਚ ਬਰੀ ਹੋਣ ਦੀ ਖੁਸ਼ੀ 'ਚ ਉਹ ਮਾਲਕ ਦੇ ਦਰਬਾਰ ਤੇ ਸ਼ੁਕਰਾਨਾ ਕਰਨ ਲਈ ਪਹੁੰਚੇ ਸਨ। ਘਟਨਾ ਦੀਆਂ ਤਸਵੀਰਾਂ CCTV ਵਿੱਚ ਕੈਦ ਹੋ ਚੁੱਕੀਆਂ ਨੇ। ਫਿਲਹਾਲ ਹਰ ਇੱਕ ਦੀ ਪ੍ਰਤੀਕਿਰਿਆ ਇੱਥੇ ਵਾਹਿਗੁਰੂ ਜੀ ਵਜੋਂ ਮਿਲ ਰਹੀ ਹੈ, ਜਿਸ ਤਰੀਕੇ ਸੁਖਵਿੰਦਰ ਸੰਧੂ ਤੇ ਜਸਵੀਰ ਬਾਵਾ, ਰਵਿੰਦਰ ਕੌਰ ਬਾਵਾ ਲਿਖਦੇ ਨੇ ਵਾਹਿਗੁਰੂ ਜੀ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਖਬਰ ਸ਼ੇਅਰ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਆਈ ਮਾਤਾ ਨੇ ਗੁਰੂ ਘਰ ਦੇ ਅੰਦਰ ਹੀ ਆਪਣੇ ਪ੍ਰਾਣ ਤਿਆਗ ਦਿੱਤੇ ਨੇ। ਤੁਸੀਂ ਵੇਖ ਸਕਦੇ ਹੋ ਬਜ਼ੁਰਗ ਨਤਮਸਤਕ ਹੋ ਕੇ ਅੱਗੇ ਵਧ ਰਹੀ ਹੈ, ਗੇਟ ਤੋਂ ਅੰਦਰ ਦਾਖਲ ਹੋਏ ਨੇ। ਇਸੇ ਦਰਮਿਆਨ ਪਰਿਵਾਰ ਦੇ ਨਾਲ ਅੰਦਰ ਜਾ ਰਹੇ ਨੇ। ਅੱਗੇ ਵਧਦੇ ਹੋਏ ਮਾਤਾ, ਦੱਸਿਆ ਜਾਂਦਾ ਹੈ ਕਿ ਜਿੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲੈਣੀ ਸੀ ਉਸ ਥਾਂ ਤੇ ਪਹੁੰਚਦੇ ਨੇ। ਦੇਗ ਲੈਣ ਦੇ ਸਮੇਂ ਲਾਈਨ ਲੱਗੀ ਸੀ, ਅਚਾਨਕ ਇਹ ਮਾਤਾ ਜੀ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੁੰਦੀ ਹੈ ਤੇ ਅਚਾਨਕ ਉੱਥੇ ਹੀ ਉਹ ਚੱਕਰ ਖਾ ਕੇ ਡਿੱਗ ਪੈਂਦੇ ਨੇ। ਬਸ ਫਿਰ ਕੀ ਸੀ, ਮਾਤਾ ਨੂੰ ਤੁਰੰਤ ਹਸਪਤਾਲ, ਨੇੜਲੇ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਕਿ ਹੁਣ ਮਾਤਾ ਦੀ ਤਬੀਅਤ, ਮਾਫ ਕਰਨਾ, ਜਿੱਥੇ ਕਿ ਮਾਤਾ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਫਿਲਹਾਲ ਬਹੁਤ ਵੱਡੀਆਂ ਤਸਵੀਰਾਂ ਨੇ ਤੁਹਾਡੀ ਸਕਰੀਨ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਸਵੀਰਾਂ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿੱਦਾਂ ਮਾਤਾ ਅਚਾਨਕ ਹੀ ਚੱਕਰ ਖਾ ਕੇ ਹੇਠਾਂ ਡਿੱਗਦੇ ਨੇ ਤੇ ਹੇਠਾਂ ਡਿੱਗਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਫਿਲਹਾਲ ਵੱਡੀਆਂ ਤਸਵੀਰਾਂ ਜ਼ਰੂਰ ਨੇ ਜੋ ਤੁਸੀਂ ਵੇਖ ਪਾ ਰਹੇ ਹੋ।
ਇਸ ਵਿਚਕਾਰ ਸੁਖਵਿੰਦਰ ਸੰਧੂ, ਜਸਵੀਰ ਬਾਵਾ, ਭੁਪਿੰਦਰ ਸਿੰਘ ਮਹਿਤਾ ਸਤਨਾਮ ਵਾਹਿਗੁਰੂ ਜੀ ਲਿਖ ਰਹੇ ਨੇ। ਤੁਸੀਂ ਵੀ ਪ੍ਰਤੀਕਿਰਿਆ ਦਿੰਦੇ ਰਹੋ, ਖਬਰ ਨੂੰ ਸ਼ੇਅਰ ਕੀਤਾ ਜਾ ਸਕਦਾ ਹੈ। ਪਰ ਗੁਰੂ ਘਰ ਦੇ ਅੰਦਰ ਪ੍ਰਾਣ ਤਿਆਗ ਗਈ ਮਾਤਾ ਦੀਆਂ ਇਹ ਲਾਈਵ ਤਸਵੀਰਾਂ ਨੇ, ਜਦੋਂ ਕਹਿ ਸਕਦੇ ਹੋ ਕਿ ਗੁਰੂ ਘਰ ਦੇ ਅੰਦਰ ਮਾਤਾ ਨੇ ਆਪਣੇ ਸਵਾਸ ਛੱਡ ਦਿੱਤੇ ਨੇ। ਇੱਕ ਬਜ਼ੁਰਗ ਮਾਤਾ ਆਉਂਦੀ ਹੈ, 65 ਵਰਿਆਂ ਦੀ ਉਸ ਦੀ ਉਮਰ ਹੈ। ਦੱਸਿਆ ਜਾਂਦਾ ਹੈ ਕਿ ਪਰਿਵਾਰ ਦਾ ਕੋਈ ਜੀ ਕਿਸੇ ਮਾਮਲੇ ਦੇ ਵਿੱਚੋਂ ਬਰੀ ਹੋਇਆ ਹੈ। ਉਸ ਦੇ ਨਾਲ ਪਰਿਵਾਰ, ਪੂਰਾ ਪਰਿਵਾਰ ਨਤਮਸਤਕ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ, ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਇੱਥੇ ਪਹੁੰਚਦੇ ਨੇ। ਗੁਰੂ ਜੀ ਦਾ ਸ਼ੁਕਰਾਨਾ ਕਰਨਾ ਸੀ, ਗੁਰੂ ਘਰ 'ਚ ਨਤਮਸਤਕ ਹੋਣ ਦੇ ਲਈ ਪਰਿਵਾਰ ਆਉਂਦਾ ਹੈ। ਬਜ਼ੁਰਗ ਮਾਤਾ ਨਾਲ ਆਉਂਦੀ ਹੈ, 65 ਵਰਿਆਂ ਦੀ ਬਜ਼ੁਰਗ ਮਾਤਾ ਸੀ। ਗੁਰੂ ਘਰ ਦੇ ਅੰਦਰ ਨਤਮਸਤਕ ਹੋਣ ਲਈ ਜਿਵੇਂ ਹੀ ਉਹ ਪਹੁੰਚਦੇ ਨੇ, ਅੰਦਰ ਦਾਖਲ ਹੋਣ ਲੱਗਦੇ ਨੇ, ਤੇ ਇਸੇ ਦੌਰਾਨ ਮਾਤਾ ਨੂੰ ਚੱਕਰ ਜਿਹਾ ਆਉਂਦਾ ਹੈ। ਮਾਤਾ ਦੇਖਦੇ ਦੇਖਦੇ ਹੇਠਾਂ ਡਿੱਗ ਪੈਂਦੇ ਨੇ ਜ਼ਮੀਨ ਦੇ ਉੱਤੇ, ਜਿਸ ਤੋਂ ਬਾਅਦ ਇਸ ਬਜ਼ੁਰਗ ਮਾਤਾ ਨੂੰ ਸਾਂਭਣ ਦੇ ਲਈ ਉਸ ਦਾ ਪਰਿਵਾਰ ਅੱਗੇ ਵੱਧਦਾ ਹੈ। ਉਸ ਪਰਿਵਾਰ ਦੇ ਵੱਲੋਂ ਮਾਤਾ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੱਥ ਪੈਰ ਮਲੇ ਜਾਂਦੇ ਨੇ ਤਾਂ ਜੋ ਤੁਰੰਤ ਮਾਤਾ ਨੂੰ ਹੋਸ਼ 'ਚ ਲਿਆਂਦਾ ਜਾ ਸਕੇ। ਪਰ ਜਦੋਂ ਤੱਕ ਮਾਤਾ ਹੋਸ਼ ਨਾ ਆਈ, ਉਸ ਨੂੰ ਉਹਨਾਂ ਨੂੰ ਤੁਰੰਤ ਦੱਸਿਆ ਜਾਂਦਾ ਕਿ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਹੁਣ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਫਿਲਹਾਲ ਬਹੁਤ ਮੰਦਭਾਗੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ। ਫਿਲਹਾਲ ਇਹ ਮੰਦਭਾਗੀ ਖਬਰ ਸੁਲਤਾਨਪੁਰ ਲੋਧੀ ਦੇ ਇਤਿਹਾਸ।